ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪੱਖੀ ਕਲਾਂ ਦੇ ਵਿੱਚ, ਪੱਖੀ ਕਲਾਂ ਪਿੰਡ ਦੇ ਵਿੱਚ ਤੇ ਧੰਨਪੱਤ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਵਪਾਰ ਲੈਣ ਦਾ ਬਾਈ ਦਾ ਕੰਮ ਆ ਤੇ ਅੱਜ ਫੇਰ ਤੁਹਾਨੂੰ ਇੱਕ ਜਰਸੀ ਵੈੜ, ਬਲੈਕ ਜਰਸੀ ਟੌਪ ਕਲਾਸ ਵਿਖਾਉਣੀ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੇਣਾ ਦਿੰਦੇ ਆ, ਕਿੰਨਾ ਦੁੱਧ ਦੇ ਦੂਗੀ, ਕੀ ਤਜਰਬਾ ਕਹਿੰਦਾ ਵਾ, ਕਰਦੇ ਆ ਗੱਲਬਾਤ ਬਾਈ ਦੇ ਨਾਲ। ਲੇਵੇ ਲੂਵੇ ਵੱਲੋਂ ਬੜੀ ਖਰੀ ਆ ਵੱਛੀ ਯਾਰ। ਤੇ ਵੱਡੀ ਗੱਲ ਇਹ ਆ ਵੀ ਮਿੱਤਰੋ ਪੰਜਾਬ ਵਾਲੀ ਬਲੈਕ ਰੰਗ ਦੇ ਵਿੱਚ ਆ ਤੇ ਫਿਰ ਬਾਈ ਕਹਿਣਾ ਹੀ ਕੀ ਆ, ਬਰੀਕੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ, ਮੂੰਹ ਦੀ ਕੁਆਲਿਟੀ, ਬਾਕੀ ਵੱਡੀ ਗੱਲ ਇਹ ਆ ਵੀ ਪ੍ਰੋਪਰ ਰਿਕਾਰਡ ਦੇ ਨਾਲ ਆ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਧੰਨਪੱਤ ਬਾਈ, ਕੀ ਹਾਲ ਆ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂ ਠੀਕ ਆ, ਵਧੀਆ ਜੀ।
ਠੀਕ ਆ। ਧੰਨਪੱਤ ਬਾਈ, ਵੈੜ ਬਾਰੇ ਦਈ ਜਾਣਕਾਰੀ ਯਾਰ।
ਹਾਂਜੀ,
ਕਿੰਨਵਾਂ ਸੂਆ ਬਾਈ ਇਹ?
ਇਹ ਪਲੂਣ ਹੀ ਹੈ ਜੀ।
ਅੱਛਾ, ਪਹਿਲਣ ਹੀ ਆ।
ਹਾਂ ਜੀ,
ਠੀਕ ਆ ਬਾਈ, ਕਿੰਨੇ ਦਿਨ ਲੈ ਜੂਗੀ ਬਾਈ ਧੰਨਪੱਤ ਹਜੇ?
ਇਹਦੇ ਬਾਈ 13 ਤਰੀਕ ਨੂੰ ਦਿਨ ਪੂਰੇ।
5 ਤਰੀਕ ਨੂੰ ਬਣਾਇਆ ਜਾਂ 8 ਦਿਨ ਪਏ ਆ ਇਹਦੇ ਦਿਨ ਪੂਰੇ ਹੋਣ ਚ, ਫਿਰ ਤਾਂ ਬਹੁਤ ਬਣ ਜੂ ਥੱਲੋਂ ਕਰਮਾਂ ਵਾਲੀ ਹਨਾ।
ਹਾਂਜੀ, ਨਹੀਂ ਬਣੂ ਚੰਗੀ।
ਤੇ ਬਾਈ ਫਿਰ ਇਹ ਘਰ ਦੀ ਹੈ ਜਾਂ ਫਾਰਮ ਵਾਲੀ ਆ?
ਨਹੀਂ ਫਾਰਮ ਵਾਲੀ ਆ ਬਾਈ ਇਹ, ਆਪਾਂ ਤਾਂ ਲਈ ਆ, ਖਰੀਦੀ ਆ।
ਠੀਕ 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 ਆ, ਠੀਕ ਆ।
ਹਾਂ
ਫਾਰਮ ਚੋਂ ਤੁਰਦੀ ਫਿਰਦੀ ਲਈ ਹੈ।
ਹਾਂ, ਫਾਰਮ ਚੋਂ ਲਈ ਆ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਇਹ ਦੁੱਧ ਕਿੰਨਾ ਕੋਈ ਦੀ ਮਾਂ ਦਾ ਸੀ ਯਾਰ?
ਦੁੱਧ ਇਹਦੀ ਮਾਂ ਦਾ 24 23 24 23 24 ਕਿਲੋ ਆ। ਉਹਨਾਂ ਨੇ ਫਾਰਮ ਮੰਨ ਲਓ ਹੁਣ ਛੱਡਤਾ, ਤਿੰਨ ਚਾਰ ਹੀ ਗਾਈਆਂ ਰਹਿ ਗਈਆਂ ਮੰਨ ਲਾ।
ਠੀਕ ਆ ਵੀਰੇ।
ਹਾਂ,
ਤੇ ਮੰਨ ਲਾ ਦੁੱਧ ਤਾਂ ਇਹ ਵੀ ਵੱਛੀ 18 19 ਕਿਲੋ ਦੇ ਦੂਗੀ ਯਾਰ।
ਦੇਊਗੀ ਬਾਈ 20 ਪਲੱਸ ਵੱਛੀ, ਆਰਾਮਦਾਰੀ ਨਾਲ ਦੇਣਾ ਚਾਹੀਦਾ ਦੁੱਧ।
ਮਤਲਬ ਕਹਿੰਦਾ ਵੀ ਕੁਛ ਨਹੀਂ ਨਾ ਦੁੱਧ ਇਹਨੂੰ ਯਾਰ ਹਨਾ।
ਹਾਂ, ਹੱਕ ਹੈ ਦੇਣ ਦਾ।
ਬਰੀਕੀ ਬਰੂਕੀ ਬਹੁਤ ਚੰਗੀ ਆ ਵੱਛੀ ਚ ਹਨਾ।
ਉਹ ਹਾਂਜੀ,
ਤੇ ਰੇਟ ਬਾਈ ਕੀ ਰਹੂਗਾ ਫਿਰ ਇਹਦਾ?
ਰੇਟ 70,000 ਰੁਪਈਆ ਲੈਣ ਦੇਣ ਵਾਲਾ।
70,000 ਰੁਪਇਆ ਮਾਣ ਤਾਣ ਇਹਦੇ ਵਿੱਚੋਂ ਕੋਈ ਬਾਈ?
ਮਾਨ ਤਾਨ ਚਲੋ ਕਰ ਦਿਆਂਗੇ ਬਸ।
ਠੀਕ, ਕੱਢੀ ਬਾਹਰੋਂ ਤੋਰੀ ਬਾਈ ਮਾੜਾ ਖੋਲੀ।
ਵੱਛੀ ਬਾਈ
ਲੈ ਵੀ ਮਿੱਤਰੋ, ਪਹਿਲਾ ਸੂਆ ਵੱਛੀ ਆ ਯਾਰ। ਦੰਦੋਂ ਕਿਵੇਂ ਬਾਈ?
ਦੰਦੋ ਬਾਈ ਇਹ ਛਿੱਗੀ ਹੈ।
ਛਿੱਗੀ ਆ, 6 ਦੰਦ ਆ ਬਾਈ ਦੰਦੋਂ, ਪਹਿਲਾ ਸੂਆ ਵਾ।
ਹਾਂ,
13 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਕਰਮਾਂ ਵਾਲੀ ਦੇ, ਤੇ ਅੱਜ 5 ਤਰੀਕ ਨੂੰ ਇਹ ਕੈਮਰੇ ਦੀ ਅੱਖ 'ਚ ਕੈਦ ਹੁੰਦੀ ਪਈ ਆ। ਵੇਖਿਓ ਤੁਸੀਂ ਅਡਰ ਉਡਰ ਵੇਖਿਓ ਕਿੰਨਾ ਚੰਗਾ ਖੋਲਦੀ ਆਉਂਦੀ ਕਰਮਾਂ ਵਾਲੀ, ਬਿਹਤਰੀਨ ਬਣ ਕੇ, ਖਾਸ ਬਣ ਕੇ, ਲੇਵੇ ਦੀ ਬਰੀਕੀ ਬਹੁਤ ਚੰਗੀ ਤਿਆਰ ਕਰਕੇ ਇਹਨੇ ਸੂਣਾ ਵਾ ਕਰਮਾਂ ਵਾਲੀ ਨੇ ਮਿੱਤਰੋ। ਦੁੱਧ ਵੱਛੀ ਨੇ ਪਹਿਲੇ ਸੂਏ ਦੇ ਵਿੱਚ ਹੀ 17 18 ਕਿਲੋ ਦੇ ਦੇਣਾ, ਕਿਉਂਕਿ ਫੇਸ ਦੀ ਕੁਆਲਿਟੀ, ਅਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ, ਲੇਵੇ ਲੂਵੇ ਵੱਲੋਂ ਬਹੁਤ ਜ਼ਬਰਦਸਤ ਆ ਮਿੱਤਰੋ। ਬਾਕੀ ਉਹਦੇ ਟਿਕਾਣਾ ਚਮਕ ਦਮਕ ਵੀ ਬਹੁਤ ਆ ਵੱਛੀ ਦੇ ਵਿੱਚ, ਕਿਉਂਕਿ ਜਿਹੜਾ ਚਮਕ ਵਾਲਾ ਪਸ਼ੂ ਹੁੰਦਾ ਉਹ ਦੁੱਧੋਂ ਖਰਾ ਹੀ ਨਿਕਲਦਾ ਹੁੰਦਾ ਮਿੱਤਰੋ।
ਚਮਕ ਬਹੁਤ ਵੱਛੀ।
ਦੇਖ ਸਕਦੇ ਹੋ ਬਰੀਕੀ ਬਰੂਕੀ ਬਹੁਤ ਚੰਗੀ ਆ ਵੱਛੀ ਦੇ। ਲੈ ਪੁੱਤ ਇਹਦਾ ਲੇਵਾ ਵਿਖਾਈ ਇੱਕ ਵਾਰੀ, ਪਿੱਛੋਂ ਲੈ ਕੇ ਧੁੰਨੀ ਤੇ ਕਿ ਲੇਵੇ ਦੀ ਲੰਬਾਈ ਚੜਾਈ ਆ ਇੱਕੋ ਜਿਹੀ ਆ ਜਿਹੜੀ, ਕੋਈ ਕਹਿਣ ਵਾਲਾ ਨਹੀਂ ਹੈਗਾ ਵੀ ਅਗਾਂਹ ਨੂੰ ਬਾਹਲਾ ਲਈ ਫਿਰਦੀ ਤੇ ਪਿੱਛਾਂ ਨੂੰ ਘੱਟ ਆ।
ਜਿੰਨਾ ਹੀ ਪਿਛਾਂ ਨੂੰ ਕੱਢੀ ਫਿਰਦੀ ਆ ਗਿੱਠ ਵਾਂਗੂ ਤੇ ਉਨਾ ਹੀ ਗਾਂਹ ਨੂੰ ਚੌੜਾ ਕਰਦੀ ਆਉਂਦੀ ਆ ਲੇਵਾ। ਹਜੇ ਥਣਾਂ ਦੇ ਵਿੱਚ ਵੱਟ ਪਏ ਆ, ਇਹਨੇ ਐਨ ਕਾਫੀ ਤਕੜੀਆਂ ਜਿਹੜਾ ਢਿੱਲਾਂ ਵੱਲ ਢਿੱਲ ਕੱਢ ਕੇ ਬਣ ਕੇ ਕੁਛ ਨਾ ਕੁਛ ਸੋਹਣਾ ਕਰਮ ਵਾਲੀ ਨੇ।
ਸਲੱਗ ਬਹੁਤ ਆ ਯਾਰ।
70,000 ਰੁਪਿਆ ਡਿਮਾਂਡ ਆ, ਮਾਣ ਤਾਨ ਹੋਣਾ ਵੀ ਲਾਜ਼ਮੀ ਬਣਦਾ ਕਿਉਂਕਿ ਵਹਿੜ ਚੰਗੀ ਆ। ਬਾਈ ਧੰਨਪੱਤ ਨੰਬਰ ਦਾ ਹੀ ਕਰਾਂ ਦੀ ਆਪਦਾ।
98763 42091।
ਜੀ। ਇੱਕ ਵਾਰੀ ਹੋਰ ਆਉਣ ਦੋ।
98763 42091।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਤੇ ਆ ਇੱਕ ਗਾਂ ਹੋਰ ਰਹਿ ਗਈ ਬਾਈ ਦੀ, ਬਾਈ ਇਹਦੇ ਬਾਰੇ ਦੱਸੀ।
ਇਹ ਬਾਈ ਇਹਨੂੰ ਸੂਈ ਨੂੰ ਹੋ ਗਏ 20 ਦਿਨ ਅੱਜ।
ਠੀਕ ਆ ਬਾਈ।
ਹਾਂਜੀ।
ਤੇ ਦੁੱਧ ਬਾਈ?
ਦੁੱਧ ਦੇ ਥੱਲੇ ਹੈਗਾ 13 ਕਿਲੋ।
ਠੀਕ ਆ।
ਹਾਂਜੀ।
ਫਿੱਕੀ ਆ ਥੋੜੀ ਜਿਹੀ ਹਨਾ?
ਹਾਂ, ਫਿੱਕੀ ਆ ਬਾਈ।
ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਬਾਈ ਹਾਂ ਨਾ 35,000 ਦੀ।
35,000 ਦੀ।
ਹਾਂ।
ਤੇ ਵੱਛਾ ਆਹ ਇਹਦੇ ਮਗਰ?
ਹਾਂ, ਬੱਚਾ ਨਹੀਂ, ਵੱਛੀ ਆ ਬਾਈ, ਵੱਛੀ ਆ।
ਠੀਕ, ਵੱਛੀ ਆ, ਠੀਕ ਆ। ਲੈ ਮਿੱਤਰੋ ਵੱਛੀ ਇਹਦੇ ਮਗਰ ਆ, 13 ਕਿਲੋ ਦੁੱਧ ਤਿਆਰ ਆ ਤੇ 35,000 ਦੇ ਵਿੱਚ ਤੁਹਾਨੂੰ ਮਿਲ ਜੂਗੀ। ਖਾਣ ਪੀਣ ਨੂੰ ਗੋਹਾ ਵੇਖ ਲਓ ਮਿੱਤਰੋ, ਕਰੜਾ ਕਰਦੀ ਆ ਕਰਮਾਂ ਵਾਲੀ। ਤੇ ਗਾਂ ਚੰਗੀ, ਖਾਣ ਪੀਣ ਨੂੰ ਵੀ ਬਾਈ ਆਂਦਾ ਚੰਗੀ ਆ, ਚੋਣ ਵੀ ਚੰਗਾ ਹੈ।
ਚੋਣ ਚਾਣ ਬਹੁਤ ਚੰਗਾ। ਹਾਂ, ਬਹੁਤ ਚੰਗਾ।
ਸੂਆ ਕਿੰਨਵਾਂ ਸੂਈ ਆ ਬਾਈ ਇਹ?
ਇਹ ਬਾਈ ਤੀਜਾ।
ਤੀਜਾ ਸੂਆ ਸੂਈ ਆ। ਠੀਕ ਆ ਬਾਈ ਮਿੱਤਰੋ, ਇਹ ਤੀਜਾ ਸੂਆ ਸੂਈ ਹੋਈ ਆ। ਇਹ ਦੋ ਗਾਵਾਂ ਸੀ ਬਾਈ ਦੀਆਂ ਪਿੰਡ ਪੱਖੀ ਕਲਾਂ ਦੇ ਵਿੱਚ ਧੰਨਪੱਤ ਬਾਈ ਦੇ ਕੋਲੇ।